ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਆਪਣੇ Jodh Gill Vlogs ਤੇ। ਤੇ ਆਹ ਕਹਿੰਦੇ ਬੈਟਰੀ ਵਾਲਾ ਸਾਈਕਲ ਹੈ ਮੇਰੇ ਵੀਰੋ, ਪੱਚੀ ਕਿਲੋਮੀਟਰ ਪ੍ਰਤੀ ਇੱਕ ਚਾਰਜ ਚ ਕੱਢਦਾ ਹੈ।
ਆਪਾਂ ਤਾਂ ਬਾਈ ਮੰਤਰੀ ਨੂੰ ਕਹਿਣਾ ਹੁਣ ਦੇਣੇ
ਤੇ ਕਹਿੰਦੇ ਇਹਦੀ ਨੇਰੀ ਬਣਾ ਰੱਖੀ ਹੈ ਸਹਿਣੇ ਖੇੜੇ ਵਾਲਿਆਂ ਨੇ। ਤੇ ਆਪਾਂ ਪਹੁੰਚ ਗਏ ਹਾਂ Sehna khera ਗੰਢਿਆਂ ਦੀ ਪਨੀਰੀ Brar ਫਾਰਮ ਤੇ, ਆਪਾਂ Brar ਨਰਸਰੀ ਤੇ।
ਗੱਲ ਹੈ ਕਿਉਂਕਿ ਨਾ ਉਹ ਥੋੜਾ ਜਿਹਾ
ਤੇ ਦੋ ਕਨਾਲਾਂ ਗੰਢਿਆਂ ਦੀ ਪਨੀਰੀ ਲਾਈ ਸੀ ਬਾਈ ਹੋਰਾਂ ਨੇ, ਸਾਰੀ ਸੇਲ ਕਰਤੀ। ਤੇ ਇੱਧਰ ਗੰਢਿਆਂ ਦੇ ਭੰਡਾਰ ਤੁਹਾਡੇ ਸਾਹਮਣੇ, ਕਿੱਲਾ ਡੂਢ ਕਿੱਲਾ ਲਾਈ ਬੈਠੇ ਆ। ਇਹ ਆਪਣੇ ਬਾਈ ਨੀਰਜ ਹੋਰੀ ਨੇ, ਜਿਹੜਾ ਸ਼ੋਅ ਤੁਸੀਂ ਆਮ ਹੀ ਪੋਡਕਾਸਟ ਦੇਖਦੇ ਰਹਿੰਦੇ ਹੋ ਦੋਸਤੋ YouTube ਤੇ, Talk with neeraj. ਤੇ Adab maan ਜੀ ਬੈਠੇ ਐ ਬਾਈ ਜੀ ਹੋਰੀ, ਇੱਧਰ ਜੋਧ ਗਿੱਲ ਬਲੌਗ ਵਾਲੇ ਬੈਠੇ ਐ। ਤੇ ਤੁਹਾਨੂੰ ਦਿਖਾਉਣੇ ਆ ਫਾਰਮ ਦਾ ਹਾਲ, ਅੱਗੇ ਕੀ ਕੀਤਾ ਪਿਆ। ਕਹਿੰਦੇ ਪਨੀਰੀ ਸਾਰੀ ਵਿਕ ਗਈ ਤੇ ਆਹ ਗੰਢੇ ਕਹਿੰਦੇ ਢਾਈ ਸੌ ਕੁਇੰਟਲ ਕਿੱਲੇ ਦੇ ਕੱਢਣੇ ਆ ਕਿਸਾਨ ਨੇ। ਮੇਰੇ ਵੀਰੋ, ਕਣਕ ਪੱਚੀ ਕੁਇੰਟਲ ਝੜਦੀ ਹੈ ਤੇ ਗੰਢਾ ਢਾਈ ਸੌ ਕੁਇੰਟਲ, ਤਾਂ ਇੱਕ ਕਿੱਲੇ ਚੋਂ ਦਸ ਕਿੱਲਿਆਂ ਦੀ ਆਮਦਨ, ਸਿੱਧਾ ਹੀ ਹਿਸਾਬ ਹੈ, ਨੌ ਕਿੱਲਿਆਂ ਦਾ ਠੇਕਾ ਬਚ ਗਿਆ। ਆਪਾਂ ਵਿਲੱਖਣ ਖੇਤੀ ਵਾਲੇ ਪਾਸੇ ਆਈਏ ਤੇ ਇੱਧਰ ਕਿਸਾਨ ਵੀਰ ਨੇ ਲਾ ਰੱਖਿਆ ਮੇਰੇ ਵੀਰੋ ਬੈਂਗਣੀ, ਬੈਂਗਣੀ ਭੜਥੇ ਵਾਲੇ ਬੈਂਗਣ ਤੇ ਚੂਚੂ। ਤੇ ਇਹਨਾਂ ਨੂੰ ਬਚਾਉਣ ਲਈ ਜਿਹੜਾ ਠੰਡ ਤੋਂ ਪ੍ਰਬੰਧ ਕੀਤਾ ਗਿਆ, ਇਹਨਾਂ ਦੇ ਪਾਤੇ ਜੀ ਟਰੈਕ ਸੂਟ, ਰੰਗ ਬਰੰਗੇ ਟਰੈਕ ਸੂਟ, ਇਹਨਾਂ ਦੇ ਲਿਫਾਫੇ ਚੜਾਤੇ। ਤੇ ਇੱਥੇ ਥੱਲੇ ਕਹਿੰਦੇ ਟਮਾਟਰ ਲਾਏ ਆ ਤੇ ਉੱਤੇ ਪਾਤੀ ਪਰਾਲੀ ਮੇਰੇ ਵੀਰੋ। ਤੇ ਕਾਰਾਂ ਹੀ ਕਾਰਾਂ ਤੇ ਖੇਤ 'ਚ ਮੇਲਾ, ਕੁਰਸੀਆਂ ਤੇ ਲੋਹੜੀ ਦਾ ਤਿਉਹਾਰ। ਤੇ ਸਾਡੇ ਵੀਰ ਧੂਣੀ ਸੇਕਣ ਤੋਂ ਬਾਅਦ ਮੂੰਗਫਲੀਆਂ ਦਾ ਜਿਹੜਾ ਆਨੰਦ ਹੈ ਉਹ ਲੈ ਰਹੇ ਹੈ, ਮੂੰਗਫਲੀਆਂ, ਰਿਉੜੀਆਂ। ਮਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੋਧ ਗਿੱਲ ਬਾਈ ਹੋਰਾਂ ਦੇ ਬਲੌਗ ਤੋਂ?
ਜੋਧ ਗਿੱਲ ਬਾਈ ਹੋਰਾਂ ਦੇ ਬਲੌਗ ਤੋਂ ਇਹੀ ਕਹਿਣਾ ਵੀ ਅੱਜ ਆ ਪਤੰਦਰ ਕਈ ਦਿਨਾਂ ਬਾਅਦ ਨਿਕਲਿਆ ਤੇ ਢੂਈ ਮਚਾਈ ਤੁਰਿਆ ਆਉਂਦਾ।
ਗੱਲ ਇਹਦੀ ਹੋ ਰਹੀ ਹੈ, ਤਾਰੇ ਵਾਲੇ ਨੂੰ ਕਹਿੰਦੇ ਆ ਗਿਆ।
ਮੇਰੇ ਵੀਰੋ
ਐਸ ਨੌਜਵਾਨ ਦੀਆਂ ਗੱਲਾਂ ਹੁੰਦੀਆਂ ਜਿਹੜਾ ਉੱਤੇ ਅੱਖਾਂ ਨਹੀਂ ਸਿੱਧੀਆਂ ਕਰਨ ਦਿੰਦਾ।
ਹਾਂ, ਆਹ ਕਹਿੰਦੇ ਝੱਕ ਨਹੀਂ ਦਿੰਦਾ ਹਰੇਕ ਨੂੰ ਤਾਂ ਮੇਰੇ ਵੀਰੋ। ਚਲੋ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ ਤੇ ਕੱਲ ਨੂੰ ਮਾਘੀ ਹੈ, ਮਾਘੀ ਦੀਆਂ ਐਡਵਾਂਸ ਮੁਬਾਰਕਾਂ।
ਨੀਵੀਂ ਨਹੀਂ ਚੱਕਣ ਦਿੰਦਾ ਪ੍ਰਧਾਨ।
Talk with neeraj ਹੋਰੀ ਬੈਠੇ ਐ, Adab maan ਬੈਠੇ ਐ।
ਟੀਵੀ ਵਾਲੇ ਉਹ ਬਾਈ ਨਾ ਆਵੇ।
ਤੇ ਮੇਰੇ ਵੀਰੋ, ਆਪਣੇ ਖੇਤਾਂ 'ਚ ਐਡੇ ਐਡੇ ਚੈਨਲ ਵਾਲੇ ਆ ਗਏ, ਕਹਿੰਦਾ ਕਿਆ ਬਾਤਾਂ ਹੋ ਗਈਆਂ ਤੇ ਹੁਣ ਮੁੱਲ ਕਿਉਂ ਨਾ ਪੈਣਗੇ।